ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਸ਼ਕੂਰ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਇਹਦੇ ਸਜਾਦੀ ਮੁੱਦਕੀ ਮੇਨ ਨੇੜਲੇ ਪਿੰਡ ਆ ਜਾਂਦੇ ਆ। ਘਰੇਲੂ ਪਰਿਵਾਰ ਦੇ ਕੋਲੇ ਨੀਲੀ ਰਾਵੀ ਦੀ ਮੈਂਹ ਇੱਕ ਵਿਕਰੀ ਵਾਲੀ ਸੀ, ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਮਗਰਲੇ ਸੂਏ ਦੀ ਕੱਟੀ ਆ, ਉਦੋਂ ਪਹਿਲੇ ਸੂਏ ਦੀ ਇੱਕ ਅੰਦਰ ਕੱਟੀ ਖੜੀ ਆ ਸੱਜਣੋ। ਘਰੇ ਪਸ਼ੂ ਰੱਖੇ ਹੋਏ ਆ, ਜਿਹੜੇ ਭਰਾ ਦੇ ਪਸੰਦ ਆਉਂਦੀ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਥਣ ਲੇਵੇ ਦੀਆਂ ਬਹੁਤ ਸਫਾਈਆਂ ਤੇ ਚੰਗਾ ਦੁੱਧ ਦਿੱਤਾ ਹੋਇਆ ਕਰਮ ਵਾਲੀ ਨੇ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਵਧੀਆ ਵਧੀਆ।
ਨਾਂ ਮੇਰੇ ਵੀਰ ਦਾ ਕੀ ਆ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ, ਪਿੰਡ ਸ਼ਕੂਰ ਆ ਗਿਆ।
ਹਾਂਜੀ ਹਾਂਜੀ।
ਜ਼ਿਲ੍ਹਾ ਫਿਰੋਜ਼ਪੁਰ ਹਨਾ?
ਹਾਂਜੀ।
ਤੇ ਨੰਬਰ ਕੀ ਆ ਵੀਰ ਦਾ?
9501245629।
ਇੱਕ ਵਾਰੀ ਹੋਰ ਰਿਪੀਟ ਕਰੀਏ।
9501245629।
ਇਹ ਤੇ ਕਰੇ ਸੰਪਰਕ ਹਨਾ।
ਹਾਂਜੀ।
ਤੇ ਆਪਣੇ ਘਰ ਦੀ ਝੋਟੀ?
ਘਰ ਦੀ ਆ ਜੀ।
ਕਿਹੜਾ ਸੂਆ ਸੂੰਦੀ ਵੀ?
ਤੀਜਾ ਸੂਆ ਸੂਣ ਲੱਗੀ ਹੈ ਜੀ।
ਤੀਜਾ ਸੂਆ ਸੂਣ ਲੱਗੀ ਆ, ਘਰ ਦੀ ਆ।
ਹਾਂਜੀ ਹਾਂਜੀ ਹਾਂਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਚੋਇਆ ਵੀਰ ਨੇ?
ਇਹ 12-13 ਕਿਲੋ ਦੇ ਦਿੰਦੀ ਬਈ।
12 ਤੋਂ 13 ਕਿਲੋ ਦੁੱਧ ਆਪਾਂ ਆਪਣੀ ਸੇਵਾ ਤੇ ਚੋਂਦੇ ਰਹੇ ਆ।
ਹਾਂਜੀ। ਠੰਡੀ ਸੀਲ ਬਹੁਤ ਵਧੀਆ।
ਅੱਛਾ,
ਹਾਂਜੀ, 2 ਮਹੀਨੇ ਬਾਅਦ ਬੱਚਾ ਛੱਡ ਕੇ ਪਹਾੜੇ ਤੇ ਪੈ ਜਾਂਦੀ ਹੈ।
ਪਹਾੜੇ ਤੇ ਪਾ ਲਓ, ਜਿਵੇਂ ਜੀ ਕਰਦਾ ਉਵੇਂ ਚੋਵੋ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਚੋਈ ਜਾਓ।
ਠੀਕ ਆ। ਆ ਮਗਰਲੇ ਸੂਏ ਦੀ ਕੱਟੀ ਇਹਦੀ
ਇਹ ਪਿਛਲੇ ਸੂਏ ਦੀ ਕੱਟੀ ਆ, ਉਹ ਤੋਂ ਪਹਿਲੇ ਸੂਏ ਦੀ ਅੰਦਰ ਖੜੀ ਹੈ।
ਅੰਦਰ ਖੜੀ ਆ। ਬੱਚੇ ਦਾ ਟੌਪ ਦੇ ਲਾਣ ਦੀ ਨੀਲੀ ਦੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹੁਣ ਇਹ ਮਾਲੀ ਤੋਂ ਗੱਭਣ ਕੇ ਟੀਕੇ ਤੋਂ?
ਹਾਂਜੀ, ਮਾਲੀ ਤੋਂ, ਨੀਲੀ ਰਾਵੀ ਦਾ ਆਪਣੇ ਪਿੰਡ।
ਆਪਣੇ ਪਿੰਡ ਬਹੁਤ ਚੰਗਾ ਮਾਲੀ ਆ ਹਨਾ।
ਲਾਹੌਰੀ ਦਾ ਬੱਚਾ ਆਪਣੇ ਪਿੰਡ, ਉਹਦੇ ਤੋਂ ਗੱਭਣ।
ਹਾਂ, ਉਹਦੇ ਤੋਂ ਗੱਭਣ ਡਾਇਰੈਕਟ।
ਹਾਂ ਹਾਂਜੀ ਹਾਂਜੀ।
Okay okay okay. ਦਿਨ ਕਿੰਨੇ ਕੁ ਪਏ ਹੁਣ?
ਇਹਦਾ ਇਹ 6 ਦਿਨ ਪੂਰੇ ਹੋਣ ਚ ਰਹਿੰਦੇ, ਹਫ਼ਤਾ ਕੁ ਲੈ ਜੂਗੀ।
ਹਫਤੇ ਦੇ ਅੰਦਰ ਬਾਹਰ ਸੂਪੂ।
ਹੂੰ।
ਥਣਾ ਥੁਣਾ ਲਓ ਤਾਂ ਬੇਫਿਕਰੀ ਹੈ, ਭਾਰ ਪਿੱਛੇ ਦੀ ਵੀ ਗਰੰਟੀ ਵਾਲੀ ਗੱਲ ਹੈ ਹਨਾ।
ਹਾਂਜੀ, ਬੇਫਿਕਰੀ ਜਮਾਂ ਜਮਾਂ ਗਾਰੰਟੀ ਵੀ। ਹਾਂਜੀ।
ਤੇ ਲੈ ਮੈਂ ਓਕੇ ਵੀ ਐ ਜਿਵੇਂ ਮਰਜ਼ੀ, ਇਹ ਨਹੀਂ ਹੈਗਾ ਵੀ ਚਲਾ ਚਲਾ ਮਾਰੂ।
ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੋ ਐਂ। ਹੂੰ।
ਠੀਕ ਆ, ਓਕੇ ਓਕੇ।
ਤੁਰ ਦਈਏ।
ਲੈ ਕੱਢ ਬਾਹਰ, ਕਰਾ ਤੋਰ ਚੈੱਕ। ਲੈ ਵੀ ਸੱਜਣੋ, ਇੱਕ ਤੁਹਾਡੀ ਹੋਰ ਡਿਮਾਂਡ ਪੂਰੀ ਕਰਨ ਲੱਗੇ। ਨੀਲੀ ਰਾਵੀ ਦੇ ਕਾਫੀ ਫੋਨ ਆਈ ਜਾਂਦੇ ਸੀ ਤੇ ਇਹ ਤੁਹਾਨੂੰ ਘਰੇਲੂ ਪਰਿਵਾਰ ਕੋਲੇ ਦਵਾਉਣ ਲੱਗੇ। ਝੋਟੀ ਦੇਖੋ, ਤੀਜਾ ਸੂਆ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਲੇਵੇ ਭਾਂਡੇ ਦੀ ਚੰਗੀ ਆ, ਹਜੇ ਦਿਨ ਹਫਤਾ ਪਿਆ, ਹੁਣ ਵੀ ਸੋਹਣਾ ਕਰਮ ਵਾਲੀ ਨੇ ਲੇਵਾ ਤਿਆਰ ਕੀਤਾ ਹੋਇਆ। ਥੋੜਾ ਜਿਹਾ ਕੈਮਰੇ ਦਾ ਕਰਕੇ ਡਰਦੀ ਆ ਦੇਖੋ। ਤੇ ਇੱਕ ਸਿੰਗ ਦਾ ਕੈਪ ਜ਼ਰੂਰ ਕਿਤੇ ਲਵਾ ਗਈ ਆ, ਪਸ਼ੂਆਂ ਨੂੰ ਕਈਆਂ ਨੂੰ ਆਦਤ ਹੁੰਦੀ ਆ। ਬਾਕੀ ਚਾਰੂ ਚੂਰੂ ਚੰਗੀ, ਜਿਹੜੇ ਹਿਸਾਬ ਨਾਲ ਰੱਜੀ ਪੁੱਜੀ ਆ। ਵਿਰਲ ਬਹੁਤ ਸੋਹਣੀ ਆ, ਥਣਾਂ ਦਾ ਗੈਪ ਆਪਸੀ ਦੂਰੀ ਸੋਹਣੀ ਲੱਗੀ ਹੋਈ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ। ਦੇਖੋ ਸਾਈਜ਼ ਥਣ ਦਾ ਕਿੱਡਾ ਸੋਹਣਾ ਪਿਆਰਾ ਚਵਾਈ ਵਾਲਾ ਲੱਗਾ ਹੋਇਆ। ਅਗਲੇ ਪਿਛਲੇ ਥਣਾਂ ਦੀ ਵਿਰਲ ਵੀ ਬੜੀ ਚੰਗੀ ਆ।
ਇਹ ਆ ਚੈੱਕ ਕਰੋ, ਦੇਖੋ ਹੈ ਨਾ, ਚਾਰੇ ਥਣ ਐਨ ਇੱਕੋ ਜਿਹੇ ਕਰਮਾਂ ਵਾਲੀ ਦੇ ਲੱਗੇ ਹੋਏ ਆ। ਬਾਕੀ ਜਿਵੇਂ ਹੁਣ ਨੇੜੇ ਨੂੜੇ ਆ ਗਏ ਆ ਤੇ ਕੋਈ ਕਾਹਲੇ ਪੈਣ ਵਾਲਾ ਕੰਮ ਨਹੀਂ, ਮਗਰਲੇ ਪੈਰਾਂ ਤੇ ਨਿਸ਼ਾਨ ਵੀ ਹੈਗੇ। ਸਾਰੀ ਓਕੇ ਰਿਪੋਰਟ ਝੋਟੀ ਪਿੰਡ ਸ਼ਕੂਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਘਰੇਲੂ ਪਰਿਵਾਰ ਕੋਲੇ। ਵੀਰੇ ਕੀ ਰੇਟ ਕਰੀਏ ਇਹਦਾ ਮੇਰਾ ਭਰਾ?
ਇਹਦਾ ਬਾਈ 1,10,000 ਰੁਪਏ।
1,10,000 ਰੁਪਈਆ ਇਹਦੀ ਡਿਮਾਂਡ ਕਰਦੇ ਆ।
ਹਾਂਜੀ।
ਮਾਨ ਤਾਨ ਕਿੰਨਾ ਕਰੇਗਾ ਜਿਹੜੀ ਦੇ ਹੀ ਦੇਣੀ ਆ?
1.5 ਦੀ ਦੇ ਦਾਂਗੇ ਲਾਸਟ।
1.5 ਦੀ ਦੇ ਦਿਆਂਗੇ। ਧੰਨਵਾਦ ਆ ਵੀਰੇ ਤੇਰਾ ਵੀ। ਸੱਜਣੋ 1,10,000 ਰੁਪਈਆ ਵੀਰ ਹਰਾਂ ਨੇ ਇਹਦੀ ਡਿਮਾਂਡ ਕੀਤੀ ਤੇ 1 ਲੱਖ ਤੇ ਵੀਰ ਕਹਿੰਦਾ 5,000 ਦੀ ਦੇ ਦਿਆਂਗੇ। ਬਾਕੀ ਤੁਸੀਂ ਸੰਪਰਕ ਕਰਿਓ ਜਿਹੜਾ ਸੱਜਣ ਖਰੀਦਣੀ ਚਾਹੁੰਦਾ, ਜਿੰਨੀ ਜੋਗੇ ਹੋਏ ਭਰਾ ਤੋਂ ਛੋੜ ਛੱਪਾ ਤੁਹਾਡਾ ਹੋਊਗਾ ਹਜੇ ਵੀ। ਕਰੋ ਤਸੱਲੀ, ਇਸ ਸਾਈਡ ਤੋਂ ਵੀ ਥਣ ਲੇਵਾ ਵੇਖ ਲਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।